ਭਾਰਤ delhi ਤੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਆ ਕਿ delhi ਦੇ ਵਿੱਚ ਲਾਲ ਕਿਲੇ ਦੇ ਨਜ਼ਦੀਕ ਇੱਕ ਬਹੁਤ ਵੱਡਾ ਵਿਸਫੋਟ ਹੋਇਆ, ਧਮਾਕਾ ਹੋਇਆ। ਇਸ ਧਮਾਕੇ ਦੇ ਵਿੱਚ ਹਜੇ ਤੱਕ ਦੀਆਂ ਖਬਰਾਂ ਦੇ ਮੁਤਾਬਕ, ਜਿਹੜਾ ਦਾ ਵਾਇਰ ਦੀ ਰਿਪੋਰਟ ਮੈਂ ਚੈੱਕ ਕਰ ਰਿਹਾ ਕਿ ਜਿਹਦੇ ਵਿੱਚ ਉਹ ਦੱਸ ਰਹੇ ਨੇ ਕਿ ਘੱਟੋ ਘੱਟ 24 ਲੋਕ ਜਿਹੜੇ ਆ ਫੱਟੜ ਹੋਏ ਨੇ ਤੇ 8 ਜਾਣਿਆਂ ਦੀ ਮੌਤ ਦੀ ਪੁਸ਼ਟੀ ਜਿਹੜੀ ਇਸ ਸਮੇਂ ਤੱਕ ਉਹ ਹੋਈ ਆ। ਜਿਹੜਾ ਮੌਤਾਂ ਦਾ ਨੰਬਰ ਆ ਬਦਕਿਸਮਤੀ ਦੇ ਨਾਲ ਉਹ ਉੱਤੇ ਜਾ ਸਕਦਾ, ਕਿਉਂਕਿ ਇਹ ਜਿਹੜਾ blast ਆ ਇਹਦੀ ਸਿਵੈਰਿਟੀ, ਇਹਦੀ ਗੰਭੀਰਤਾ ਬਹੁਤ ਜ਼ਿਆਦਾ ਆ। ਸੋ ਇਹ ਜੇਕਰ ਆਪਾਂ ਵੇਖੀਏ ਵੀ ਕੀ ਹੋਇਆ ਕੀ ਨਹੀਂ ਹੋਇਆ, ਇਹਦੇ ਵਿੱਚ ਪੁਲਿਸ ਦੇ ਵੱਲੋਂ ਇਹ ਦੱਸਿਆ ਗਿਆ ਕਿ ਭਾਰਤ ਦੇ ਸ਼ਾਮ 6:52 ਮਿੰਟ ਤੇ ਜਿਹੜਾ ਇੱਕ ਕਾਰ ਜਿਹੜੀ ਕਿ i20 ਕਹੀ ਜਾ ਰਹੀ ਆ, hyundai ਦੀ i20 ਕਾਰ ਸੀਗੀ, ਜਿਹੜੀ ਕਿ ਬੜੀ ਸਲੋ ਮੂਵਿੰਗ ਕਾਰ, ਪੁਲਿਸ ਨੇ ਦੱਸਿਆ ਕਿ ਹੌਲੀ ਗਤੀ, ਬਹੁਤ ਧੀਮੀ ਗਤੀ ਦੇ ਨਾਲ ਇਹ ਕਾਰ ਚੱਲ ਰਹੀ ਸੀਗੀ, ਜਿਹਦੇ ਵਿੱਚ ਇੱਕ ਬਹੁਤ ਭਿਆਨਕ ਵਿਸਫੋਟ ਧਮਾਕਾ ਹੁੰਦਾ ਆ। So according to the PTI, Delhi fire service ਨੇ ਕਿਹਾ ਕਿ ਵੀ 7:29 ਮਿੰਟ ਤੱਕ ਜਿਹੜੀ ਆ ਅੱਗ ਆ ਉਹਨੂੰ ਅਸੀਂ ਕਾਬੂ ਦੇ ਵਿੱਚ ਕਰ ਲਿਆ ਸੀਗਾ। ਤੋਂ ਮਤਲਬ ਕਿ ਅੱਧੇ ਕੁ ਘੰਟੇ ਦੇ ਵਿੱਚ 30-35 ਮਿੰਟ ਦਾ ਸਾਰਾ ਇਹ ਜਿਹੜਾ ਸੀਨ ਹੋਇਆ ਉੱਥੇ। ਧਮਾਕੇ ਦੀ ਜਿਹੜੀ ਆ ਤੀਬਰਤਾ ਕਿੰਨੀ ਜ਼ਿਆਦਾ ਸੀ, ਇੱਕ ਜਿਹੜਾ ਚਸ਼ਮਦੀਦ ਆ ਉਹ ਦੱਸ ਰਿਹਾ ਕਿ ਮੈਂ ਨਜ਼ਦੀਕ ਤੇ ਸੀਗਾ, ਆਪਣੀ ਸ਼ਾਇਦ ਦੁਕਾਨ ਦੇ ਵਿੱਚ ਸੀ ਉਹ, ਤੇ ਉਹਦੇ ਵਿੱਚ ਉਹਨੇ ਕਿਹਾ ਕਿ ਮੈਂ ਇੰਨਾ ਜ਼ਿਆਦਾ ਧਮਾਕਾ ਸੀਗਾ ਤੇ ਮੈਂ ਦੋ ਤਿੰਨ ਵਾਰ ਜਿਹੜਾ ਮੈਂ ਡਿੱਗਿਆ ਵੀ ਇਸ ਲੈਵਲ ਦਾ ਜਿਹੜਾ blast ਇਹ ਇੱਥੇ ਦੇਖਣ ਨੂੰ ਮਿਲਿਆ। ਤੇ ਆਬਵੀਅਸਲੀ ਇਹ ਜਿਹੜੀ i20 ਕਾਰ ਸੀਗੀ ਜਿਹਦੇ ਵਿੱਚ ਇਹ blast ਹੋਇਆ, ਉਹ ਤਾਂ ਤਬਾਹ ਹੋਣਾ ਹੀ ਹੋਣਾ ਸੀਗਾ, ਨਾਲ ਲੱਗਦੇ ਜਿਹੜੇ ਹੋਰ ਵੀ ਬਹੁਤ ਸਾਰੇ ਵਾਹਨ ਆ ਉਹ ਵੀ ਇਹਦੇ ਵਿੱਚ ਨੁਕਸਾਨੇ ਗਏ ਨੇ ਤੇ ਜ਼ਾਹਰ ਜਿਹੀ ਗੱਲ ਹੈ ਇਸੇ ਕਰਕੇ ਜਿਹੜਾ ਕਈ ਲੋਕਾਂ ਦੀ ਮੌਤ ਜਿਹੜੀ ਹੋਈ ਆ, ਕਈ ਜਣੇ ਫੱਟੜ ਹੋਏ ਨੇ। ਸੋ ਹੁਣ ਜੇਕਰ ਆਪਾਂ ਦੇਖੀਏ ਤਾਂ ਵੀ ਇਹ ਕਿਉਂ ਹੋਇਆ ਹੋ ਸਕਦਾ, ਇਹਦੇ ਪਿੱਛੇ ਕਾਰਨ ਕੀ ਆ? ਜਦੋਂ ਜੂਨੀਅਰ ਮਿਨਿਸਟਰ ਜਿਹੜੇ ਆਪਣੇ ਗ੍ਰਹਿ ਮੰਤਰੀ ਨੇ ਆਪਣੇ ਅਮਿਤ ਸ਼ਾਹ ਹੁਣੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਸਾਰੇ ਵਿਕਲਪ ਐਟ the moment open ਰੱਖ ਰਹੇ ਹਾਂ, ਖੁੱਲ੍ਹੇ ਰੱਖ ਰਹੇ ਹਾਂ ਕਿ ਇਹ ਕੀ ਕੋਈ ਦਹਿਸ਼ਤਗਰਦ hamla ਆ, ਜਾਣਬੁੱਝ ਕੇ ਕੋਈ bomb blast ਕੀਤਾ ਗਿਆ ਜਾਂ ਫਿਰ ਗੱਡੀ ਦੇ ਵਿੱਚ ਕੋਈ ਦੁਰਘਟਨਾ ਹੋਈ ਆ ਇਹ। ਸੋ ਇਹ ਤਾਂ ਗ੍ਰਹਿ ਮੰਤਰੀ ਨੇ ਕਿਹਾ। ਸਾਨੂੰ ਉਮੀਦ ਹੈ ਕਿ ਸਾਡੇ ਮੁਲਕ ਦੀਆਂ ਜਿਹੜੀਆਂ ਏਜੰਸੀਜ਼ ਆ ਜਲਦੀ ਤੋਂ ਜਲਦੀ ਸਾਨੂੰ ਜਿਹੜਾ ਇਹਦੇ ਬਾਬਤ ਲਿਆ ਕੇ ਦੱਸਣਗੀਆਂ ਵੀ ਐਕਚੁਅਲੀ ਇਹ ਹੋਇਆ ਕੀ ਆ। ਪਰ ਹੁਣੇ ਹੀ ਕੁਝ ਸਮਾਂ ਪਹਿਲਾਂ ਜਦੋਂ ਮੈਂ ਇਹ ਰਿਕਾਰਡਿੰਗ ਕਰ ਰਿਹਾ ਜੀ, ਉਸ ਸਮੇਂ India ਟੂਡੇ ਦੇ ਵੱਲੋਂ ਇੱਕ ਰਿਪੋਰਟ ਕੀਤੀ ਗਈ ਆ। ਹੁਣ India ਟੂਡੇ ਨੇ ਰਿਪੋਰਟ ਕੀਤੀ ਆ ਕਿ ਟੌਪ ਇੰਟੈਲੀਜੈਂਸ ਸੋਰਸਸ ਨੇ India ਟੂਡੇ ਗਰੁੱਪ ਤੱਕ ਇਹ ਜਾਣਕਾਰੀ ਪਹੁੰਚਾਈ ਆ ਕਿ ਇਹ ਜਿਹੜਾ delhi ਦੇ ਅੰਦਰ ਲਾਲ ਕਿਲੇ ਦੇ ਨਜ਼ਦੀਕ ਬੰਬ ਧਮਾਕਾ ਹੋਇਆ, ਇਹ ਇੱਕ ਦਹਿਸ਼ਤਗਰਦ hamla ਆ, ਇਹ ਇੱਕ ਟੈਰਰ attack ਆ। ਸੋ ਜਿਹੜਾ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਇਹ ਜਿਹੜੀ hyundai i20 ਕਾਰ ਆ, ਇਹਨੂੰ ਪਲਾਂਟ ਕੀਤਾ ਗਿਆ ਸੀਗਾ ਤੇ ਇਹਦਾ ਜਿਹੜਾ ਧਮਾਕਾ ਆ ਉਹ ਜਾਣ ਬੁੱਝ ਕੇ ਕੀਤਾ ਗਿਆ। ਜਿਹੜੀਆਂ ਏਜੰਸੀਜ਼ ਨੇ ਉਹ ਇਹ ਚੀਜ਼ ਨੂੰ ਦੇਖ ਰਹੀਆਂ ਨੇ ਕਿ ਕੀ ਇਹ ਸੁਸਾਈਡ attack ਸੀਗਾ, ਜਿਹੜੀਆਂ ਇਨਪੁਟਸ ਨੇ ਉਹਦੇ ਮੁਤਾਬਕ ਇਹ ਜਿਹੜੀ ਕਾਰ ਆ, ਇਹ ਕਿਸੇ ਤਾਰਿਕ ਤੋਂ ਖਰੀਦੀ ਗਈ ਸੀਗੀ, ਜੋ ਕਿ ਪੁਲਵਾਮਾ ਤੋਂ ਆ, ਜਿਹਨੂੰ ਕਿ ਕਸਟਡੀ ਦੇ ਵਿੱਚ ਲੈ ਲਿਆ ਗਿਆ ਹੈ। ਇਨਵੈਸਟੀਗੇਸ਼ਨ ਆਲਰੇਡੀ ਜਿਹੜੀ ਆ ਚੱਲ ਰਹੀ ਆ। ਲੰਘੇ ਦਿਨਾਂ ਦੇ ਵਿੱਚ ਹੀ ਜਿਹੜਾ ਜਾਂਚ ਏਜੰਸੀਆਂ ਨੇ ਨਾ, ਉਹਨਾਂ ਨੇ ਫਰੀਦਾਬਾਦ ਦੇ ਵਿੱਚ ਇੱਕ ਜਿਹੜਾ ਟੈਰਰ ਮੋਡਿਊਲ ਆ ਉਹਨੂੰ ਬਸਟ ਕੀਤਾ। ਸੋ ਇਹਨੂੰ ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਇਹ ਜਿਹੜੇ ਜ਼ਰਾਏ ਦੇ ਹਵਾਲੇ ਦੇ ਨਾਲ India ਟੁਡੇ ਰਿਪੋਰਟ ਕਰ ਰਿਹਾ, ਇਹਨਾਂ ਨੇ ਦੱਸਿਆ ਕਿ ਜਿਹੜੀ ਇਹਨਾਂ ਨੂੰ ਖਬਰ ਮਿਲੀ ਆ, ਇੰਟੈਲੀਜੈਂਸ ਮਿਲੀ ਆ, ਉਹਦੇ ਤੋਂ ਇਹ ਲੱਗ ਰਿਹਾ ਕਿ ਜਿਹੜਾ ਕੋਈ ਡਾਕਟਰ ਉਮਰ ਮੁਹੰਮਦ, ਇਹ ਦੱਸਿਆ ਜਾ ਰਿਹਾ ਕਿ ਫਿਊਜੀਟਿਵ, ਜੋ ਕਿ ਫਰੀਦਾਬਾਦ ਮੋਡਿਊਲ ਜਿਹਨੂੰ ਕਿ ਏਜੰਸੀਜ਼ ਨੇ ਬਸਟ ਕੀਤਾ, ਜਿਹਨੂੰ ਕਿ ਏਜੰਸੀਜ਼ ਨੇ ਫੜਿਆ, ਉਹਦੇ ਨਾਲ ਰਿਲੇਟਡ ਆ ਕੋਈ ਜਿਹੜਾ ਭਗੌੜਾ ਹੋਇਆ ਹੋਇਆ ਡਾਕਟਰ ਉਮਰ ਮੁਹੰਮਦ, ਇਸ ਤਰੀਕੇ ਦੀ ਗੱਲ ਆ ਰਹੀ ਆ। ਹਾਲਾਂਕਿ ਇਹ ਖਬਰ ਇਸ ਸਮੇਂ ਤੱਕ ਪੁਸ਼ਟ ਨਹੀਂ ਹੈਗੀ ਕਿ ਹੋ ਸਕਦਾ ਉਹ ਉਸ ਸਮੇਂ ਕਾਰ ਦੇ ਵਿੱਚ ਹੋਵੇ। ਸੋ ਫਰੀਦਾਬਾਦ ਦੇ ਅੰਦਰ ਜਿਹੜੀਆਂ ਮੋਡਿਊਲ ਜਿਹੜਾ ਇਹਨਾਂ ਨੇ ਏਜੰਸੀਜ਼ ਨੇ ਬਸਟ ਕੀਤਾ, ਉਹਦੇ ਨਾਲ ਜੋੜ ਕੇ ਵੀ ਇਸ ਚੀਜ਼ ਨੂੰ ਵੇਖਿਆ ਜਾ ਰਿਹਾ। ਬਾਕੀ ਹਜੇ ਬਹੁਤ ਸ਼ੁਰੂਆਤੀ ਜਿਹੜੀ ਜਾਂਚ ਆ ਕਿ ਕਿੱਧਰ ਨੂੰ ਸਥਿਤੀ ਜਾਂਦੀ ਆ, ਆਪਾਂ ਲਗਾਤਾਰ ਇਹਦੇ ਤੇ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਦੁਆ ਆ ਕਿ ਜਿਹੜੇ ਫੱਟੜ ਹੋਏ ਨੇ ਉਹ ਜਲਦੀ ਤੋਂ ਜਲਦੀ ਸਿਹਤਯਾਬ ਹੋ ਕੇ ਆਪਣੇ ਪਿਆਰਿਆਂ ਦੇ ਵਿੱਚ ਪਹੁੰਚਣ, ਤੇ ਜਿਹੜੇ ਲੋਕ ਇਸ ਜਿਹੜਾ blast ਦੇ ਵਿੱਚ ਜਿਨ੍ਹਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਪਿਆਰਿਆਂ ਨੂੰ ਵਾਹਿਗੁਰੂ ਅਕਾਲ ਪੁਰਖ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ।